ਕਿਸੇ ਦੇ ਧਰਮ ਦੇ ਮੰਤਰ ਤੁਸੀਂ ਸਟੇਜਾਂ ਤੇ ਲਾ ਕੇ ਤੇ ਉਹਨਾਂ ਨੂੰ modelling ਕਰਾਓ। ਯਾਰ, ਕੈਸੇ ਲੋਕ ਹੈ, ਕੈਸੇ school ਦਾ ਪ੍ਰਸ਼ਾਸਨ ਹੈ? ਬੜੀ ਸ਼ਰਮ ਦੀ ਗੱਲ ਹੈ, ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ, ਡੁੱਬ ਕੇ ਮਰ ਜਾਣਾ ਚਾਹੀਦਾ। ਇਸ ਕੰਪਲੇਂਟ ਦੇ ਨਾਲ ਸਾਰਾ ਕੁਝ ਲਾਤਾ ਵਾ ਔਰ ਆਸ਼ਵਾਸਨ ਦਿੱਤਾ ਕਿ ਸ਼ਹਿਰ ਦੇ ਵਿੱਚ ਇਹ ਐਸਾ ਵਿਅਕਤੀ ਕਦੀ ਬਖਸ਼ਿਆ ਨਹੀਂ ਜਾਏਗਾ, ਉਹ ਭਾਵੇਂ ਜਿਹੜਾ ਮਰਜ਼ੀ ਹੋਵੇ। ਦੇਖੋ, ਜਿਹੜੇ ਧਰਮ ਦੀ ਬੇਅਦਬੀ ਕਰ, ਕਿਉਂਕਿ ਅਸੀਂ ਹੱਲਾ ਗੁੱਲਾ ਕਰਨ ਵਾਲੇ ਤਾਂ ਨਹੀਂ ਕਿ ਅਸੀਂ ਜਾ ਕੇ ਰੋਲਾ ਪਾ ਦਈਏ, ਇਹ ਕਰ ਦਈਏ, ਉਹ ਕਰ ਦਈਏ। ਅਸੀਂ ਸਭ ਤੋਂ ਪਹਿਲ ਪ੍ਰਸ਼ਾਸਨ ਨੂੰ ਤਾਂ ਦਿੰਦੇ ਹਾਂ ਕਿ ਪ੍ਰਸ਼ਾਸਨ ਇੱਥੇ ਕਾਰਵਾਈ ਕਰੇ। ਜੇਕਰ ਨਹੀਂ ਹੁੰਦੀ ਤੇ ਫਿਰ ਚੌਵੀ ਘੰਟੇ ਦਾ ਅਲਟੀਮੇਟ ਹੈ।
ਗੱਲ ਆ ਗਈ ਹੈ, ਗੱਲ ਕਾਰਵਾਈ ਦੀ ਹੈ ਜਾਂ ਮਾਫੀ ਦੀ ਹੈ? ਕਿਉਂਕਿ ਤੁਸੀਂ ਹਰ ਵਾਰ ਮਾਫੀ ਦੇ ਦਿੰਦੇ ਹੋ, ਜਿੰਨੀਆਂ ਵੀ ਘਟਨਾਵਾਂ ਹੁੰਦੀਆਂ ਐਂਡ ਰਾਜੀਨਾਮਾ, ਮਾਫੀ, ਪਰ ਉੱਥੇ ਲੋਕਾਂ ਦਾ, ਜਿਹੜੇ ਜਿਹੜੇ ਲੋਕ ਸਾਡੇ ਵਿਊਅਰਸ ਹੁੰਦੇ, ਉਹਨਾਂ ਦਾ ਵਿਸ਼ਵਾਸ ਟੁੱਟਦਾ ਕਿਤੇ ਨਾ ਕਿਤੇ।
ਦੇਖੋ ਦੇਖੋ ਜੀ, ਅਸੀਂ ਅਸੀਂ ਤੁਸੀਂ ਦੇਖੋ, ਤੁਸੀਂ ਸਾਡੇ ਵੱਲ ਮੇਰੀ ਗੱਲ ਦੇਖੋ, ਮੇਰੀ ਇੱਕ ਗੱਲ ਸੁਣੋ ਪੱਤਰਕਾਰ ਸਾਹਿਬ, ਅਸੀਂ ਤੁਸੀਂ ਕਿੰਨੀਆਂ ਕੰਪਲੇਂਟਾਂ ਅਸੀਂ ਦਿੱਤੀਆਂ ਅੱਜ ਤੱਕ? ਦੱਸੋ ਕਿ ਅਸੀਂ jalandhar ਸ਼ਹਿਰ 'ਚ ਕਿਸੇ ਨੂੰ ਮਾਫੀ ਦਿੱਤੀ ਹੋਵੇ? ਜਾਂ ਤਾਂ ਅਸੀਂ jalandhar ਸ਼ਹਿਰ 'ਚ ਕਿਸੇ ਨੂੰ ਮਾਫੀ ਨਹੀਂ ਦਿੱਤੀ। ਜੇ ਕਿਤੇ ਪਰਚਾ ਦਰਜ ਹੋਇਆ ਵਾ ਤੇ ਉਹ ਕੋਰਟ 'ਚ ਚੱਲਦੇ ਪਏ ਆਲਰੇਡੀ, ਠੀਕ ਆ ਹੁਣ।
ਜੀ ਵੀ ਉਹ ਕਹਿ ਸਕਦੇ ਨੇ ਕਿ ਜਿਹੜਾ ਇਹ ਡੀਜੇ ਵਾਲੇ ਦੀ ਗਲਤੀ ਹੈ, ਸਾਡੀ ਗਲਤੀ ਨਹੀਂ, ਡੀਜੇ ਵਾਲੇ ਨੇ ਪਿੱਛੋਂ ਗਾਣਾ ਲਗਾ ਦਿੱਤਾ।
ਅੱਛਾ, ਡੀਜੇ ਵਾਲੇ ਕੀ ਕਰਨਗੇ? ਡੀਜੇ ਵਾਲਿਆਂ ਨੇ ਪਿੱਛੋਂ ਗਾਣਾ ਲਵਾਤੇ। ਇੱਕ ਚੀਜ਼ ਸਮਝੋ, ਡੀਜੇ ਵਾਲੇ ਨੂੰ ਸਿਰਫ ਮੰਤਰ ਉਚਾਰਨ ਦਾ ਹੀ ਗਾਣਾ ਲੱਭਾ, ਇੱਕ ਮੰਤਰ ਉਚਾਰਨ ਦਾ ਹੀ ਡੀਜੇ ਨੂੰ ਗਾਣਾ ਲੱਭਾ। ਡੀਜੇ ਨੇ ਮੰਤਰ ਹੀ ਲਾਇਆ, ਉਹਨੂੰ ਹੋਰ ਕੋਈ ਗਾਣਾ ਨਹੀਂ ਉਹਦੇ ਆਇਆ, ਉਹਦੇ ਮੰਤਰ ਹੀ ਆ ਗਏ ਉਹਦੇ ਅੱਗੇ ਨਾ। ਉਹ ਜਾਣ ਇਹ ਕੁਛ ਨਹੀਂ, ਇਹ ਇਹ ਜਾਣਬੁੱਝ ਕੇ school ਪ੍ਰਸ਼ਾਸਨ ਵੱਲੋਂ ਸ਼ਰਾਰਤ ਕਰਕੇ ਹਿੰਦੂਆਂ ਦੀ ਆਸਥਾ ਨਾਲ ਖਿਲਵਾੜ ਕੀਤਾ ਗਿਆ। ਪਲੱਸ ਮੈਂ ਨਹੀਂ ਸਮਝਦਾ, ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਜਿਹੜੇ school 'ਚ ਬੱਚੇ ਪੜ੍ਹਦੇ ਜਾਂ ਜੋ ਵੀ ਉੱਥੇ ਪੜ੍ਹਦੇ ਆ ਲੋਕ, ਕਿ ਤੁਸੀਂ ਦੇਖੋ, ਧਰਮ ਦੀ ਬੇਅਦਬੀ ਕਰਕੇ ਧਰਮਾਂ ਦੇ, ਹਿੰਦੂ ਧਰਮ ਦੇ ਮੰਤਰ ਲਾ ਕੇ ਜਿਹੜੀ modelling ਕਰਾ ਰਹੇ ਹੋ, ਬੱਚਿਆਂ ਨੂੰ ਕੀ ਸਿੱਖਿਆ ਦੇਣਗੇ? ਹਿੰਦੂ ਧਰਮ ਦੇ ਵਿੱਚ ਨਾ ਇਹ ਬੜੇ ਸੌਫਟ ਹੈਗੇ, ਇਹਨਾਂ ਨੇ ਕਹਿਣਾ ਕੀ ਹੈ, ਐਂਡ ਕਾਰਵਾਈ ਕਰਾ ਦੇਣਗੇ, ਐਂਡ ਮਾਫੀ ਦੇ ਦੇਣਗੇ। ਇਹ ਲੋਕ ਇਹ ਸੋਚਦੇ ਕਿ ਸਾਡੀ ਪਬਲਿਸਿਟੀ ਹੋ ਜੇ।